ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਕਬੀਰ ਸਾਹਿਬ ਜੀ ਬਚਨ ਕਰਦੇ ਨੇ, ਕਿਉਂਕਿ ਕਬੀਰ ਸਾਹਿਬ ਜੀਆਂ ਦਾ ਜਿਹੜਾ ਆਗਮਨ ਹੋਇਆ ਹੈ, ਉਹ ਸਮਾਂ ਵੀ ਐਸਾ ਸੀ ਜਦੋਂ ਜਿਹੜਾ ਬੇਪਰਵਾਹ ਸੀ ਉਹ ਪੂਰੇ ਸਿਖਰ ਤੇ ਸੀ। ਤੇ ਕਬੀਰ ਸਾਹਿਬ ਜੀਆਂ ਦਾ ਜਨਮ ਵੀ ਐਸੀ ਥਾਂ ਹੋਇਆ ਹੈ ਜਿੱਥੇ ਬੇਪਰਵਾਹ ਦਾ ਜਿਹੜਾ ਪਖੰਡ ਸੀ ਸਭ ਤੋਂ ਜ਼ਿਆਦਾ ਹੋ ਰਿਹਾ ਸੀ। ਇਸ ਕਰਕੇ ਕਬੀਰ ਸਾਹਿਬ ਜੀਆਂ ਦਾ ਵਿਰੋਧ ਵੀ ਬੜਾ ਹੋਇਆ ਉਸ ਸਮੇਂ ਨਾਮ ਜਪਣ ਕਰਕੇ। ਨਾਮਦੇਵ ਜੀਆਂ ਦਾ ਵੀ ਵਿਰੋਧ ਹੋਇਆ, ਰਵਿਦਾਸ ਜੀਆਂ ਦਾ ਵੀ ਵਿਰੋਧ ਹੋਇਆ, ਕਿਉਂਕਿ ਇਹਨਾਂ ਨੂੰ ਸ਼ੂਦਰ ਮੰਨਿਆ ਜਾਂਦਾ ਸੀ। ਪਰ ਸਤਿਗੁਰ ਪਾਤਸ਼ਾਹ ਕਹਿੰਦੇ, ਜਿਸ ਨੀਚ ਕੋ ਕੋਇ ਨਾ ਜਾਣੈ, ਨਾਮ ਜਪਤ ਚਹੁ ਜੁਗ ਚਹੁ ਕੁੰਟ ਮਾਨੈ। ਜਿਹਨੂੰ ਕੋਈ ਨਹੀਂ ਜਾਣਦਾ, ਜਿਹਨੂੰ ਲੋਕ ਨੀਚ ਕਹਿੰਦੇ ਨੇ, ਪਾਤਸ਼ਾਹ ਜੀ ਕਹਿੰਦੇ ਨਾਮ ਜਪਣ ਕਰਕੇ ਉਹਦੀ ਸਾਰੇ ਫਿਰ ਚਰਚਾ ਹੁੰਦੀ ਹੈ, ਸਾਰੇ ਉਸਤਤ ਹੁੰਦੀ ਹੈ। ਚਾਰ ਕੁੰਟ ਚਹੁ ਜੁਗ ਜਾਣੈ, ਸਾਰਿਆਂ ਦਿਸ਼ਾਵਾਂ ਦੇ ਵਿੱਚ ਤੇ ਸਾਰਿਆਂ ਯੁੱਗਾਂ ਦੇ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਇਸ ਕਰਕੇ ਹੁਣ ਨਾਮ ਜਪਣ ਵਾਲੀ ਜਿਹੜੀ ਰੂਹ ਹੈ, ਪਾਤਸ਼ਾਹ ਜੀ ਕਹਿੰਦੇ ਉਹ ਆਪਣੇ ਆਪ ਨੂੰ ਲੁਕਾਉਣਾ ਚਾਹੁੰਦੀ ਹੈ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਇਹ ਵਡਿਆਈ ਹੈ ਕਿ ਉਹ ਆਪਣੇ ਸੇਵਕਾਂ ਨੂੰ ਵਡਿਆਈਆਂ ਬਖਸ਼ਦੇ ਨੇ, ਉਹਨਾਂ ਨੂੰ ਲੁਕੇ ਨਹੀਂ ਰਹਿਣ ਦਿੱਤਾ ਜਾਂਦਾ। ਪਾਤਸ਼ਾਹ ਕਹਿੰਦੇ ਜੇ ਕੋਈ ਇਸ ਰਤਨ ਨੂੰ, ਨਾਮ ਰੂਪੀ ਰਤਨ ਨੂੰ ਲੁਕਾ ਕੇ ਰੱਖਣਾ ਚਾਹੁੰਦਾ ਹੈ, ਪਰ ਉਹ ਲੁਕ ਨਹੀਂ ਸਕਦਾ, ਕਿਉਂਕਿ ਨਾਮ ਇੱਕ ਦਿਨ ਨਾਮੀ ਪੁਰਸ਼ ਜਿਹੜਾ ਹੈ, ਨਾਮ ਜਪਣ ਵਾਲਾ, ਉਹਨੇ ਪ੍ਰਗਟ ਹੋਣਾ ਹੀ ਹੋਣਾ ਹੈ। ਉਹਨੂੰ ਪ੍ਰਗਟ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਰਨਾ ਹੈ। ਤੇ ਕਬੀਰ ਸਾਹਿਬ ਨਾਮ ਦੇ ਰਸੀਏ ਨੇ, ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਸਵਾਸ ਸਵਾਸ ਆਪਣੇ ਕਿਰਤ ਨੂੰ ਵੀ ਉਹਨੇ ਧਰਮ ਬਣਾਇਆ ਹੋਇਆ ਹੈ। ਤੇ ਉਹਨਾਂ ਦੀ ਸੋਭਾ ਫਿਰ ਚਾਰੇ ਦਿਸ਼ਾਵਾਂ ਦੇ ਵਿੱਚ ਹੋਈ। ਸਾਰੇ ਦਿਸ਼ਾਵਾਂ ਦੇ ਵਿੱਚੋਂ ਚੱਲ ਕੇ ਜਗਿਆਸੂ ਲੋਕ ਭਗਤ ਕਬੀਰ ਜੀਆਂ ਦੇ ਕੋਲ ਆਉਂਦੇ ਨੇ ਤੇ ਕਬੀਰ ਜੀ ਸਾਰਿਆਂ ਨੂੰ ਪਾਵਨ ਉਪਦੇਸ਼ ਬਖਸ਼ਦੇ ਨੇ, ਸਮਝਾਉਂਦੇ ਨੇ, ਭਾਈ ਮਨੁੱਖਾ ਜਨਮ ਨਾਮ ਜਪਣ ਵਾਸਤੇ ਮਿਲਿਆ, ਨਾਮ ਜਪਿਆ ਕਰੋ। ਤੇ ਇਸ ਤਰ੍ਹਾਂ ਫਿਰ ਕੁਝ ਦਿਨ ਸ਼ੰਕਾ ਪੈਦਾ ਹੋਈ ਮਨ ਦੇ ਵਿੱਚ ਕੁਝ ਸੇਵਕਾਂ ਦੇ, ਕੁਝ ਸਤ ਸੰਗੀਆਂ ਦੇ। ਉਹਨਾਂ ਨੇ ਕਬੀਰ ਸਾਹਿਬ ਜੀਆਂ ਨੂੰ ਪ੍ਰਸ਼ਨ ਕੀਤਾ, ਕਬੀਰ ਸਾਹਿਬ ਜੀ, ਜਿਹੜੇ ਇਹ ਹਿੰਦੂ ਲੋਕ ਨੇ, ਇਹ ਕਹਿੰਦੇ ਨੇ ਸਾਡਾ ਧਰਮ ਸ੍ਰੇਸ਼ਟ ਹੈ ਤੇ ਸਾਡੇ ਧਰਮ ਦੇ ਵਿੱਚ ਆ ਕੇ ਨਾਮ ਜਪੋ ਭਾਈ, ਤਾਂ ਤੁਹਾਡਾ ਪਾਰ ਉਤਾਰਾ ਹੋਵੇਗਾ। ਤੇ ਜਿਹੜੇ ਤੁਰਕ ਨੇ, ਉਹ ਕਹਿੰਦੇ ਨੇ ਸਾਡਾ ਧਰਮ ਸ੍ਰੇਸ਼ਟ ਹੈ, ਤੁਸੀਂ ਸਾਡੇ ਧਰਮ ਵਿੱਚ ਆਓ, ਨਮਾਜ਼ਾਂ ਪੜ੍ਹੋ, ਸਿਜਦੇ ਕਰੋ, ਤਾਂ ਤੁਹਾਨੂੰ ਮੁਕਤੀ ਪ੍ਰਾਪਤ ਹੋਏਗੀ, ਤੁਹਾਡਾ ਜਨਮ ਸਫਲਾ ਹੋਏਗਾ। ਫਿਰ ਕਬੀਰ ਸਾਹਿਬ ਜੀ ਨੂੰ ਕਹਿੰਦੇ, ਕਬੀਰ ਸਾਹਿਬ ਜੀ, ਤੁਸੀਂ ਤੇ ਨਾਮ ਦੇ ਰਸੀਏ ਹੋ, ਭਗਤ ਹੋ ਅਕਾਲ ਪੁਰਖ ਦੇ, ਤੁਸੀਂ ਦੱਸਣਾ ਕਰੋ ਕੀ ਹੋਏ, ਕੌਣ ਧਰਮ ਜਿਹੜਾ ਹੈ, ਕਿਹੜਾ ਧਰਮ ਜਿਹੜਾ ਹੈ ਉਹ ਸ੍ਰੇਸ਼ਟ ਹੈ, ਕਿਹੜੇ ਧਰਮ ਦੇ ਵਿੱਚ ਅਕਾਲ ਪੁਰਖ ਜੀ ਦੀ ਪ੍ਰਾਪਤੀ ਹੁੰਦੀ ਹੈ। ਕਬੀਰ ਸਾਹਿਬ ਜੀਆਂ ਦੇ ਇੱਕ ਥਾਂ ਬਚਨ ਹੋਰ ਵੀ ਆਉਂਦੇ ਨੇ। ਕਬੀਰ ਸਾਹਿਬ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜਿਹੜੇ ਤੁਰਕ ਲੋਕ ਨੇ ਉਹ ਪੱਛਮ ਵੱਲ ਨੂੰ ਸਿਜਦਾ ਕਰਦੇ ਨੇ ਤੇ ਜਿਹੜੇ ਹਿੰਦੂ ਲੋਕ ਨੇ ਉਹ ਦੱਖਣ ਵੱਲ ਨੂੰ ਮੰਦਰਾਂ ਦੇ ਮੂੰਹ ਰੱਖ ਕੇ ਪੂਜਾ ਕਰਦੇ ਨੇ। ਦੱਖਣ ਦੇਸ ਹਰੀ ਕਾ ਵਾਸਾ। ਹਿੰਦੂਆਂ ਦਾ ਇਹ ਮੰਨਣਾ ਕਿ ਦੱਖਣ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵਸਦਾ ਹੈ, ਪੱਛਮ ਅਲਹੁ ਮੁਕਾਮਾ। ਤੁਰਕਾਂ ਦਾ ਇਹ ਮੰਨਣਾ ਹੈ, ਮੁਸਲਮਾਨਾਂ ਦਾ ਇਹ ਮੰਨਣਾ ਹੈ ਕਿ ਪੱਛਮ ਦੇ ਵਿੱਚ ਅੱਲਾਹ ਤਾਲਾ ਰਹਿੰਦਾ ਹੈ, ਉਹ ਪੱਛਮ ਵੱਲ ਨੂੰ ਸਿਜਦਾ ਕਰਦੇ ਨੇ। ਫਿਰ ਕਬੀਰ ਸਾਹਿਬ ਜੀ ਕਹਿੰਦੇ, ਪਰ ਇਹ ਦੋਨਾਂ ਨੂੰ ਇਹ ਨਹੀਂ ਪਤਾ ਹੈ ਭਾਈ ਕਿ ਅਕਾਲ ਪੁਰਖ ਵਾਹਿਗੁਰੂ ਦੱਖਣ ਜਾਂ ਪੱਛਮ ਵਿੱਚ ਪੂਜਣ ਨਾਲ ਨਹੀਂ ਮਿਲਦਾ ਹੈ। ਮਿਲੇਗਾ ਕਦੋਂ? ਕਬੀਰ ਸਾਹਿਬ ਕਹਿੰਦੇ, ਦਿਲ ਅੰਦਰ ਖੋਜਣ ਦੀ ਕੋਸ਼ਿਸ਼ ਕਰ। ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅਲਹੁ ਮੁਕਾਮਾ, ਦਿਲ ਹੈ ਖੋਜ, ਦਿਲ ਹੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਕਹਿੰਦੇ ਆਪਣੇ ਅੰਦਰ ਨੂੰ ਖੋਜਣਾ ਕਰ, ਆਪਣੇ ਅੰਦਰ ਖੋਜ, ਆਪਣੇ ਦਿਲ ਨੂੰ ਖੋਜ, ਇਹੀ ਅਕਾਲ ਪੁਰਖ ਵਾਹਿਗੁਰੂ ਦਾ ਅਸਲੀ ਟਿਕਾਣਾ ਹੈ, ਤੇਰੇ ਅੰਦਰ ਹੀ ਹੈ। ਇਸ ਕਰਕੇ ਜਦੋਂ ਪ੍ਰਸ਼ਨ ਕੀਤਾ ਤੇ ਫਿਰ ਕਬੀਰ ਸਾਹਿਬ ਜੀ ਨੇ ਬਚਨ ਕਹੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਕਬੀਰ ਸਾਹਿਬ ਜੀ ਕਹਿੰਦੇ, ਦੇਖੋ ਭਾਈ, ਜਿਹੜੇ ਤੇ ਹਿੰਦੂ ਲੋਕ ਨੇ, ਉਹ ਹਿੰਦੂ ਲੋਕ ਬੁੱਤਾਂ ਦੀ ਪੂਜਾ ਕਰਦੇ ਨੇ, ਬੁੱਤ ਪੂਜ ਪੂਜ ਕੇ ਖੁਆਰ ਹੋ ਰਹੇ ਨੇ, ਕਿਉਂਕਿ ਪੱਥਰ ਦੇ ਵਿੱਚ ਭਗਵਾਨ ਨਹੀਂ ਹੈ, ਭਗਵਾਨ ਅੰਦਰ ਹੈ। ਤੇ ਕਬੀਰ ਸਾਹਿਬ ਕਹਿੰਦੇ, ਜੇ ਪੱਥਰ ਦੇ ਵਿੱਚ ਭਗਵਾਨ ਹੁੰਦਾ, ਫਿਰ ਜੇ ਇਹ ਮੂਰਤ ਸਾਚੀ ਹੈ ਤੋ ਘੜਨਹਾਰੇ ਖਾਈ। ਜੇ ਮੂਰਤੀ ਸੱਚੀ ਹੁੰਦੀ ਫਿਰ ਇਹ ਜਦੋਂ ਪੱਥਰ ਦੇ ਉੱਪਰ ਪੈਰ ਧਰ ਕੇ ਉਹਨੂੰ ਘੜਨ ਵਾਲਾ ਉਹਦੇ ਤੇ ਸੈਣੀ ਰੱਖ ਕੇ ਹਥੌੜੇ ਤੇ ਸੱਟ ਮਾਰਦਾ ਹੈ, ਫਿਰ ਉਹਨੂੰ ਤਕਲੀਫ ਹੋਣੀ ਸੀ। ਤੇ ਫਿਰ ਉਹ ਤੇ ਘੜਨ ਵਾਲੇ ਨੂੰ, ਜਿਹਨੂੰ ਜਿਹੜਾ ਉਹਨੇ ਘੜ ਰਿਹਾ ਹੈ, ਕਹਿੰਦੇ ਉਹਨੂੰ ਮਾਰ ਦਿੰਦੀ ਇਹ ਮੂਰਤੀ, ਕਿਉਂ ਉਹਨੂੰ ਘੜ ਰਿਹਾ ਹੈ, ਉਹਦੇ ਤਕਲੀਫ, ਉਹਨੂੰ ਸੱਟ ਮਾਰ ਰਿਹਾ ਹੈ। ਤੇ ਇਸ ਕਰਕੇ ਪਾਤਸ਼ਾਹ ਜੀਆਂ ਦੇ ਵਚਨ ਆਉਂਦੇ ਨੇ, ਜੋ ਪਾਥਰ ਕੋ ਕਹਤੇ ਦੇਵ, ਤਿਨ ਕੀ ਬਿਰਥਾ ਜਾਏ ਸੇਵ। ਜੋ ਪਾਥਰ ਕੀ ਪਾਈ ਪਾਏ, ਤਿਨ ਕੀ ਘਾਲ ਅਜਾਈ ਜਾਏ। ਪਾਤਸ਼ਾਹ ਕਹਿੰਦੇ ਪੱਥਰ ਦੀ ਜਿਹੜਾ ਪੈਰੀਂ ਪੈਂਦਾ ਜਾ ਕੇ ਭਾਈ, ਉਹਨਾਂ ਦੀ ਕੀਤੀ ਸੇਵਾ ਘਾਲ ਘਾਲਣਾ ਬਿਰਥੀ ਜਾਂਦੀ ਹੈ। ਪੱਥਰ ਦੇ ਵਿੱਚ ਅਕਾਲ ਪੁਰਖ ਨਹੀਂ ਹੈ, ਅਕਾਲ ਪੁਰਖ ਅੰਦਰ ਹੈ। ਇਸ ਕਰਕੇ ਜਿਹੜੇ ਪਾਤਸ਼ਾਹ ਕਹਿੰਦੇ ਇਹ ਲੋਕ ਨੇ, ਇਹਨਾਂ ਨੇ ਬੁੱਤਾਂ ਦੀ ਪੂਜਾ ਕਰ ਕਰਕੇ ਇਹ ਭਾਈ ਖੁਆਰ ਹੋ ਰਹੇ ਨੇ। ਤੁਰਕ ਮੂਏ ਸਿਰ ਨਾਈ, ਜਿਹੜੇ ਮੁਸਲਮਾਨ ਨੇ ਉਹ ਰੱਬ ਨੂੰ ਮੱਕੇ ਵਿੱਚ ਜਾਣ ਕੇ ਪੱਛਮ ਵੱਲ ਨੂੰ ਸਿਜਦੇ ਕਰ ਰਹੇ ਹਨ। ਓਏ ਲੇ ਜਾਰੇ, ਓਏ ਲੇ ਗਾਡੇ, ਤੇਰੀ ਗਤ ਦੂਹੂੰ ਨਾ ਪਾਈ। ਪਾਤਸ਼ਾਹ ਕਹਿੰਦੇ ਜਦੋਂ ਹਿੰਦੂਆਂ ਦੇ ਵਿੱਚੋਂ ਕੋਈ ਸਰੀਰ ਚੜ੍ਹਾਈ ਕਰ ਜਾਂਦਾ, ਕੋਈ ਜੀਵ ਆਤਮਾ ਪੰਜ ਭੂਤਕ ਸਰੀਰ ਨੂੰ ਛੱਡ ਕੇ ਚਲੀ ਜਾਂਦੀ ਹੈ, ਤੇ ਹਿੰਦੂਆਂ ਨੇ ਫਿਰ ਆਪਣੇ ਮੁਰਦੇ ਸਾੜ ਦਿੱਤੇ ਨੇ। ਜਦੋਂ ਕੋਈ ਮੁਸਲਮਾਨ ਚੜ੍ਹਾਈ ਕਰਦਾ ਹੈ, ਫਿਰ ਮੁਸਲਮਾਨਾਂ ਨੇ ਆਪਣੇ ਮੁਰਦੇ ਦੱਬ ਦਿੱਤੇ ਨੇ। ਇਹ ਇਸੇ ਝਗੜੇ ਦੇ ਵਿੱਚ ਪਾਤਸ਼ਾਹ ਕਹਿੰਦੇ ਰਹੇ ਕਿ ਸੱਚਾ ਕੌਣ ਹੈ। ਇਸ ਕਰਕੇ ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆਈ ਹੈ, ਝਗੜਾ ਕਰਦੇ ਰਹੇ। ਉਹ ਕਹਿੰਦੇ ਅਸੀਂ ਸੱਚੇ ਹਾਂ, ਉਹ ਕਹਿੰਦੇ ਅਸੀਂ ਸੱਚੇ ਹਾਂ, ਸਾਡਾ ਧਰਮ ਸ੍ਰੇਸ਼ਟ ਹੈ, ਸਾਡਾ ਧਰਮ ਸ੍ਰੇਸ਼ਟ ਹੈ। ਹੇ ਪ੍ਰਭੂ ਜੀ, ਤੂੰ ਕਿਹੋ ਜਿਹਾ ਹੈ, ਇਹ ਸਮਝ ਇਹਨਾਂ ਦੋਹਾਂ ਧਿਰਾਂ ਨੂੰ ਨਾ ਪਈ ਹੈ। ਮਨ ਰੇ ਸੰਸਾਰ ਅੰਧ ਗਹਿਰਾ। ਤੇ ਇੱਥੇ ਕਬੀਰ ਸਾਹਿਬ ਕਹਿੰਦੇ ਭਾਈ ਹੇ ਮੇਰੇ ਮਨ, ਇਹ ਜਿਹੜਾ ਸੰਸਾਰ ਹੈ ਅਗਿਆਨਤਾ ਦੇ ਕਾਰਨ ਸਿਮਰਨ ਤੋਂ ਖੁੰਝ ਕੇ ਜਗਤ ਇੱਕ ਹਨੇਰੇ ਖਾਤੇ ਦੇ ਹਨੇਰਾ ਖਾਤਾ ਬਣਿਆ ਪਿਆ। ਕਬੀਰ ਸਾਹਿਬ ਜੀ ਨੇ ਇੱਕ ਵਾਰ ਨਹੀਂ ਕਈ ਵਾਰ ਵਚਨ ਕੀਤੇ ਨੇ। ਇੱਕ ਥਾਂ ਸਤਿਗੁਰ ਪਾਤਸ਼ਾਹ ਜਿਹਦੇ ਵਿੱਚ ਵਚਨ ਆਉਂਦੇ ਨੇ ਕਬੀਰ ਸਾਹਿਬ ਜੀਆਂ ਦੇ, ਕਬੀਰ ਸਾਹਿਬ ਕਹਿੰਦੇ ਜਗ ਕਾਜਲ ਦੀ ਕੋਠੜੀ, ਹਨੇਰੇ ਦੀ ਕੋਠੜੀ ਹੈ, ਇਹ ਕਾਜਲ ਦੀ ਕੋਠੜੀ ਹੈ। ਤੇ ਗਰੀਬ ਨਵਾਜ ਪਾਤਸ਼ਾਹ ਜੀਆਂ ਦੇ ਵਚਨ ਆਉਂਦੇ ਨੇ, ਪਾਤਸ਼ਾਹ ਕਹਿੰਦੇ ਨੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਅਹੰਕਾਰਾ, ਅੰਮ੍ਰਿਤ ਲੁੱਟੈ ਮਨਮੁਖ ਨੀ ਬੁਝੈ, ਕੋਈ ਨਾ ਸੁਣੈ ਪੁਕਾਰਾ। ਅੰਧਾ ਜਗਤ ਅੰਧ ਵਰਤਾਰਾ ਬਾਝ ਗੁਰੂ ਗੁਬਾਰਾ। ਪਾਤਸ਼ਾਹ ਕਹਿੰਦੇ ਗੁਰੂ ਤੋਂ ਬਿਨਾਂ ਅਗਿਆਨਤਾ ਹੀ ਅਗਿਆਨਤਾ ਹੈ, ਹਨੇਰ ਹੀ ਹਨੇਰ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਨੇ ਇਹਨਾਂ ਦੋਹਾਂ ਨੇ ਭਾਈ ਅਕਾਲ ਪੁਰਖ ਦੀ ਸਮਝ ਨਹੀਂ ਪਾਈ ਤੇ ਅਗਿਆਨਤਾ ਦੇ ਕਾਰਨ ਨਾਮ ਤੋਂ ਖੁੰਝ ਕੇ, ਸਿਮਰਨ ਤੋਂ ਖੁੰਝ ਕੇ ਜਗਤ ਇੱਕ ਹਨੇਰ ਦਾ ਖਾਤਾ ਬਣਿਆ ਪਿਆ ਹੈ। ਚਹੁ ਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਅਤੇ ਚੌਹੀ ਪਾਸੀ ਜਮਾਂ ਦੀ ਫਾਹੀ ਖਿਲਰੀ ਪਈ ਹੈ। ਭਾਵ ਲੋਕ ਉਹ ਕੰਮ ਕਰ ਰਹੇ ਨੇ ਜਿਨ੍ਹਾਂ ਦੇ ਨਾਲ ਹੋਰ ਵਧੀਕ ਅਗਿਆਨਤਾ ਵਿੱਚ ਫਸ ਜਾਣ। ਪਾਤਸ਼ਾਹ ਕਹਿੰਦੇ ਅਗਿਆਨਤਾ ਦੇ ਵਿੱਚ ਫਸਣ ਵਾਸਤੇ ਹੋਰ ਵੱਧ ਵੱਧ ਕੰਮ ਉਹੀ ਕਰੀ ਜਾਂਦੇ ਹਾਂ ਅਸੀਂ, ਜਿਹਦੇ ਨਾਲ ਅੰਦਰ ਅਗਿਆਨਤਾ ਦਾ ਹਨੇਰਾ ਭਰਿਆ ਪਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹ ਆਪਣੇ ਮਨ ਨੂੰ ਸਮਝਾਉਣਾ ਕਰ, ਮਨ ਰੇ ਸੰਸਾਰ ਅੰਧ ਗਹੇਰਾ, ਹੇ ਮੇਰੇ ਮਨਾ, ਇਹ ਸੰਸਾਰ ਅਗਿਆਨਤਾ ਦਾ ਖਾਤਾ ਬਣਿਆ ਹੋਇਆ ਹੈ। ਚਹੁ ਦਿਸ ਪਸਰਿਓ ਹੈ ਜਮ ਜੇਵਰਾ, ਚਾਰੇ ਚੁਫੇਰੇ ਜਮਾਂ ਦੀ ਫਾਹੀ ਤੇਰੇ ਪਸਰੀ ਹੋਈ ਹੈ, ਇੱਕ ਦਿਨ ਆ ਕੇ ਉਹ ਜਮਾਂ ਦੀ ਫਾਹੀ ਨੇ ਤੇਰੇ ਗਲ ਵਿੱਚ ਜ਼ਰੂਰ ਪੈਣਾ ਹੈ। ਰਹਾਉ। ਕਵਿਤ ਪੜੇ ਪੜ ਕਵਿਤਾ ਮੂਏ, ਕਪੜ ਕੇਦਾਰੈ ਜਾਈ। ਪਾਤਸ਼ਾਹ ਜੀ ਕਹਿੰਦੇ ਨੇ ਭਾਈ ਵਿਦਵਾਨ ਕਵੀ ਲੋਕ ਆਪੋ ਆਪਣੀਆਂ ਕਾਵਿ ਰਚਨਾ ਪੜ੍ਹਨ, ਭਾਵ ਆਪਣੀ ਵਿੱਦਿਆ ਦਾ ਮਾਣ ਕਰ ਰਹੇ ਨੇ। ਇਹ ਆਪਣੀ ਵਿੱਦਿਆ ਦੇ ਮਾਣ ਦੇ ਵਿੱਚ ਹੀ ਮਸਤ ਨੇ। ਤੇ ਕਾਪੜੀਏ ਜਿਹੜੇ ਕਾਪੜੀਏ ਹੁੰਦੇ ਨੇ, ਇਹ ਜਾਂਦੇ ਨੇ ਜਿਹੜੇ 18 ਜੋਤਿਰਲਿੰਗ ਦੱਸੇ ਗਏ ਨੇ ਸਨਾਤਨ ਧਰਮ ਦੇ ਵਿੱਚ, ਉਹਨਾਂ ਸਾਰੇ ਜੋਤਿਰਲਿੰਗਾਂ ਦੀ ਇਹ ਧਾਰਮਿਕ ਸਥਾਨਾਂ ਦੀ ਯਾਤਰਾ ਕਰਦੇ ਨੇ, ਉੱਥੋਂ ਜਲ ਲੈ ਕੇ ਆਉਂਦੇ ਨੇ ਤੇ ਜਲ ਲਿਆ ਕੇ ਫਿਰ ਇਹ ਕਿਸੇ ਖਾਸ ਥਾਂ ਤੇ ਚੜਾਉਂਦੇ ਹਨ। ਕਾਪੜੀਏ ਲੋਕ ਪੈਦਲ ਹੀ ਯਾਤਰਾ ਕਰਦੇ ਨੇ, ਮੋਢਿਆਂ ਤੇ ਇਹਨਾਂ ਦੇ ਆਪਣੇ ਕਾਵੜ ਉਹ ਚੱਕੇ ਹੁੰਦੇ ਨੇ, ਬੰਨ੍ਹ ਕੇ ਗਾਗਰਾਂ ਰੱਖੀਆਂ ਹੁੰਦੀਆਂ ਨੇ, ਇਹਨਾਂ ਨੂੰ ਕਾਪੜੀਏ ਕਿਹਾ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਤੀਰਥਾਂ ਤੇ ਜਾ ਜਾ ਕੇ ਆਪਣਾ ਜੀਵਨ ਵਿਅਰਥ ਗਵਾਉਂਦੇ ਹਨ। ਨਾਮ ਜਪਣ ਦੀ ਸੂਝ ਇਹਨਾਂ ਨੂੰ ਨਹੀਂ ਪਈ ਹੈ, ਕਿਉਂਕਿ ਨਾਮ ਅੰਦਰ ਹੈ। ਇਹ ਤੀਰਥਾਂ ਤੇ ਅਕਾਲ ਪੁਰਖ ਨੂੰ ਲੱਭਦੇ ਨੇ। ਤੇ ਪਾਤਸ਼ਾਹ ਕਹਿੰਦੇ ਭਾਈ ਇਹ ਕਾਪੜੀਏ ਸਾਧੂ ਜਿਹੜੇ ਨੇ ਕੇਦਾਰ ਆਦਿ ਤੀਰਥਾਂ ਤੇ ਜਾ ਜਾ ਕੇ ਆਪਣਾ ਜੀਵਨ ਵਿਅਰਥ ਗਵਾਉਂਦੇ ਹਨ।
ਜਟਾਂ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਤੇ ਜਿਹੜੇ ਜੋਗੀ ਲੋਕ ਨੇ, ਇਹ ਜਟਾਵਾਂ ਰੱਖਦੇ ਨੇ ਸਿਰ ਤੇ। ਜਟਾਵਾਂ ਰੱਖ ਕੇ ਹੀ ਸਮਝਦੇ ਨੇ ਕਿ ਇਹੀ ਰਾਹ ਠੀਕ ਹੈ। ਪਰ ਹੇ ਪ੍ਰਭੂ ਜੀ, ਤੇਰੀ ਬਾਬਤ ਸੂਝ ਇਹਨਾਂ ਲੋਕਾਂ ਨੂੰ ਵੀ ਨਾ ਪਈ ਹੈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਮੇ ਕੰਚਨ ਭਾਰੀ। ਤੇ ਜਿਹੜੇ ਰਾਜੇ ਨੇ ਪਾਤਸ਼ਾਹ ਕਹਿੰਦੇ ਉਹ ਧਨ ਜੋੜ ਜੋੜ ਕੇ ਉਮਰਾਂ ਗਵਾ ਗਏ। ਉਹਨਾਂ ਸੋਨੇ ਆਦਿਕ ਦੀਆਂ ਸਤਿਗੁਰ ਪਾਤਸ਼ਾਹ ਕਹਿੰਦੇ ਢੇਰ ਭਾਵ ਖਜ਼ਾਨੇ ਧਰਤੀ ਵਿੱਚ ਦੱਬ ਰੱਖੇ ਹਨ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਪੰਡਤ ਲੋਕ ਜਿਹੜੇ ਵੇਦ ਪਾਠੀ ਹੋਣ ਦੇ ਹੰਕਾਰ ਵਿੱਚ ਖਪਦੇ ਨੇ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਭਾਈ ਵੇਦ ਗ੍ਰੰਥ ਪੜ੍ਹਨੇ ਚਾਹੀਦੇ ਨੇ। ਮਨ ਸਮਝਾਵਨ ਕਾਰਨੇ ਕਛੁਅਕ ਪੜੀਐ ਗਿਆਨ, ਵੇਦ ਕਤੇਬ ਕਹੋ ਮਤ ਝੂਠੇ। ਇਹ ਝੂਠੇ ਨਹੀਂ ਹਨ। ਪਾਤਸ਼ਾਹ ਕਹਿੰਦੇ ਝੂਠਾ ਜੋ ਨਾ ਵਿਚਾਰੈ। ਵੇਦ ਕਤੇਬ ਸੱਚੇ ਨੇ, ਪਰ ਇਹਨਾਂ ਨੂੰ ਜਿਹੜਾ ਵਿਚਾਰਦਾ ਨਹੀਂ ਹੈ, ਕੇਵਲ ਪੜ੍ਹਨ ਮਾਤਰ ਹੈ। ਪਾਤਸ਼ਾਹ ਕਹਿੰਦੇ ਝੂਠਾ ਉਹ ਹੈ। ਇਸੇ ਕਰਕੇ ਸਤਿਗੁਰਾਂ ਦੇ ਵਚਨ ਨੇ, ਵੇਦ ਪੜ੍ਹੇ ਪੜ੍ਹ ਪੰਡਤ ਮੂਏ। ਪਾਤਸ਼ਾਹ ਕਹਿੰਦੇ ਜਿਹੜੇ ਆਪਣੇ ਆਪ ਨੂੰ ਵੇਦ ਪਾਠੀ ਹੋਣ ਦੇ ਹੰਕਾਰ ਵਿੱਚ ਖਪਦੇ ਨੇ ਕਿ ਅਸੀਂ ਇੰਨਾ ਪਾਠ ਕਰਦੇ ਹਾਂ, ਇੰਨੇ ਵੇਦਾਂ ਦੇ ਗਿਆਤਾ ਹਾਂ, ਇੰਨਾ ਵੇਦ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਇਹਦੇ ਵਿੱਚ ਖਪਦੇ ਨੇ, ਇਹਨਾਂ ਨੇ ਵੀ ਅਕਾਲ ਪੁਰਖ ਨੂੰ ਨਹੀਂ ਪਾਇਆ ਹੈ। ਰੂਪ ਦੇਖ ਦੇਖ ਨਾਰੀ। ਪਾਤਸ਼ਾਹ ਕਹਿੰਦੇ ਇਸਤਰੀਆਂ ਨੇ ਜਿਹੜੀਆਂ ਉਹ ਸੀਸੇ ਵਿੱਚ ਆਪਣਾ ਰੂਪ ਤੱਕਣ ਵਿੱਚ ਹੀ ਮਸਤ ਰਹਿੰਦੀਆਂ ਨੇ, ਆਪਣੇ ਰੂਪ ਨੂੰ ਸ਼ਿੰਗਾਰਦੀਆਂ ਰਹਿੰਦੀਆਂ ਹਨ। ਤੇ ਇਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਸੀਸੇ ਦੇ ਵਿੱਚ ਆਪਣਾ ਰੂਪ ਦੇਖ ਦੇਖ ਕੇ ਅਜਾਈਂ ਗਵਾ ਰਹੀ ਹੈ। ਇਸਤਰੀ ਆਪਣਾ ਇਸ ਕੀਮਤੀ ਸਮੇਂ ਨੂੰ ਆਪਣਾ ਰੂਪ ਦੇਖਣ ਵਿੱਚ, ਆਪਣੇ ਆਪ ਨੂੰ ਸ਼ਿੰਗਾਰਨ ਦੇ ਵਿੱਚ ਹੀ ਅਜਾਈਂ ਬਿਤਾ ਰਹੀਆਂ ਹਨ। ਰਾਮ ਨਾਮ ਬਿਨ ਸਭੈ ਵਿਭੂਤੇ, ਦੇਖੋ ਨਿਰਖ ਸਰੀਰਾ। ਤੇ ਹੁਣ ਭਗਤ ਜੀ ਵਚਨ ਕਰਦੇ ਨੇ ਕਿ ਭਾਈ ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਓ। ਜਿਸ ਤਰ੍ਹਾਂ ਸਤਿਗੁਰ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਨੂੰ ਰੋਜ਼ ਸਮਝਾਉਂਦੇ ਨੇ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ 'ਚ, ਪਾਤਸ਼ਾਹ ਕਹਿੰਦੇ ਨੇ ਰੋਜ਼ ਵੇਖਿਆ ਕਰ, ਰੋਜ਼ ਪੁੱਛਿਆ ਕਰ ਆਪਣੇ ਸਰੀਰ ਤੋਂ, ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਪਾਤਸ਼ਾਹ ਸਾਨੂੰ ਰੋਜ਼ ਕਹਿੰਦੇ ਨੇ ਪੁੱਛਿਆ ਕਰ ਆਪਣੇ ਸਰੀਰ ਤੋਂ, ਜਿਹਨੇ ਤੇਰਾ ਇਹ ਰਚਨ ਰਚਿਆ ਹੈ, ਤੇਰੀ ਇਹ ਬਣਤਰ ਬਣਾਈ ਹੈ, ਕੀ ਤੈਂ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਮਨ ਦੇ ਵਿੱਚ ਵਸਾਇਆ ਆਪਣੇ? ਪੁੱਛਿਆ ਕਰ ਰੋਜ਼।
ਤੇ ਇਸੇ ਤਰ੍ਹਾਂ ਹੁਣ ਕਬੀਰ ਸਾਹਿਬ ਜੀ ਵੀ ਬਚਨ ਕਰਦੇ ਨੇ, ਪਾਤਸ਼ਾਹ ਕਹਿੰਦੇ ਭਾਈ ਆਪਣੇ ਅੰਦਰ ਨਜ਼ਰ ਮਾਰ ਕੇ ਵੇਖਿਆ ਕਰ, ਰੋਜ਼ ਆਪਣੇ ਅੰਦਰ ਝਾਤ ਮਾਰਿਆ ਕਰ, ਆਪਣੇ ਅੰਦਰ ਝਾਤ ਮਾਰ ਕੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਸਭ ਜੀਵ ਜਿਹੜੇ ਨੇ ਇੱਥੇ ਖੁਆਰ ਹੋ ਰਹੇ ਨੇ, ਇਹ ਵੇਖਿਆ ਕਰ। ਇਸ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਰੋਜ਼ ਆਪਣੇ ਦਿਲ ਨੂੰ ਖੋਜਿਆ ਕਰ, ਕਿਉਂਕਿ ਇੱਥੇ ਅਕਾਲ ਪੁਰਖ ਦਾ ਵਾਸ ਹੈ, ਇੱਥੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੁਕਾਮ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਅੰਦਰ ਝਾਤੀ ਮਾਰਿਆ ਕਰ, ਆਪਣੇ ਅੰਦਰ ਨੂੰ ਵੇਖਿਆ ਕਰ, ਬਾਹਰ ਨੂੰ ਨਾ ਵੇਖਿਆ ਕਰ। ਬਾਹਰ ਸੰਸਾਰ ਵੱਲ ਵੇਖੇਗਾ, ਸੰਸਾਰ ਦੇ ਔਗਣ ਇਕੱਠੇ ਕਰੇਗਾ। ਸੰਸਾਰ ਦੇ ਔਗਣ ਇਕੱਠੇ ਕਰਨ ਨਾਲੋਂ ਚੰਗਾ ਹੈ ਆਪਣੇ ਅੰਦਰ ਝਾਤੀ ਮਾਰ ਕੇ ਆਪਣੇ ਅੰਦਰਲੇ ਔਗਣਾਂ ਨੂੰ ਬਾਹਰ ਕੱਢ ਤੇ ਗੁਰੂ ਦੇ ਗਿਆਨ ਨੂੰ ਆਪਣੇ ਅੰਦਰ ਵਸਾ, ਫਿਰ ਤੇਰਾ ਜੀਵਨ ਸਫਲਾ ਹੋਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਰਾਮ ਨਾਮ ਬਿਨ ਸਭੈ ਵਿਭੂਤੇ, ਦੇਖੋ ਨਿਰਖ ਸਰੀਰਾ। ਆਪਣੇ ਅੰਦਰ ਝਾਤੀ ਮਾਰ ਕੇ ਦੇਖ ਭਾਈ, ਅਕਾਲ ਪੁਰਖ ਵਾਹਿਗੁਰੂ ਜੀ ਦੇ, ਪ੍ਰਮਾਤਮਾ ਜੀ ਦੇ ਨਾਮ ਸਿਮਰਨ ਤੋਂ ਬਿਨਾਂ ਸਾਰੇ ਜੀਵ ਇੱਥੇ ਖੁਆਰ ਹੋ ਰਹੇ ਹਨ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੈ ਉਪਦੇਸ਼ ਕਬੀਰਾ। ਤੇ ਕਬੀਰ ਜੀ ਹੁਣ ਸਿੱਖਿਆ ਦੀ ਇਹ ਗੱਲ ਆਖਦੇ ਹਨ ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਭਾਈ ਕਿਸੇ ਨੂੰ ਜੀਵਨ ਦੀ ਸਹੀ ਸੂਝ ਨਹੀਂ ਪੈਂਦੀ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਵੀ ਜ਼ਿੰਦਗੀ ਜਿਉਣ ਦਾ ਚੱਜ ਨਹੀਂ ਆਉਂਦਾ ਹੈ। ਜ਼ਿੰਦਗੀ ਅਸੀਂ ਜਿਉ ਰਹੇ ਹਾਂ, ਪਰ ਸਾਡੀ ਜ਼ਿੰਦਗੀ ਜਿਉਣ ਦਾ ਕੋਈ ਸਤਿਗੁਰ ਪਾਤਸ਼ਾਹ ਕਹਿੰਦੇ ਮਕਸਦ ਨਹੀਂ ਹੈ, ਕਿਉਂਕਿ ਆਇਆ ਕੁਝ ਹੋਰ ਕਰਨ ਸੀ, ਕਰੀ ਕੁਝ ਹੋਰ ਜਾ ਰਹੇ ਹਾਂ। ਤੇ ਜਿਹੜੀ ਅਸਲ ਜ਼ਿੰਦਗੀ ਜਿਉਣ ਦੀ ਜਾਂਚ ਹੈ, ਅਸਲੀ ਜ਼ਿੰਦਗੀ ਜਿਉਣ ਦਾ ਚੱਜ ਉਹ ਗੁਰੂ ਤੋਂ ਮਿਲਣਾ ਹੈ ਤੈਨੂੰ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਸਿੱਖਿਆ ਦੀ ਗੱਲ ਇਹੀ ਹੈ ਭਾਈ ਕਿ ਤੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਦੀ ਸਹੀ ਸੂਝ ਨਹੀਂ ਤੈਨੂੰ ਪਈ ਹੈ। ਤੂੰ ਗੁਰੂ ਦਾ ਗੁਰੂ ਵਾਲਾ ਬਣ, ਗੁਰੂ ਤੋਂ ਸਿੱਖਿਆ ਲੈ। ਰਾਮ ਨਾਮ ਬਿਨ ਸਭੈ ਵਿਭੂਤੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਖੁਆਰ ਹੀ ਹੋਏਗਾ। ਇਹ ਸੰਸਾਰ ਵਿੱਚ ਵੀ ਖੁਆਰ ਹੋ ਰਿਹਾ ਹੈ ਤੇ ਪਾਤਸ਼ਾਹ ਕਹਿੰਦੇ ਅੱਗੇ ਨਿਰੰਕਾਰ ਦੀ ਦਰਗਾਹ ਵਿੱਚ ਵੀ ਖੁਆਰ ਹੋਏਗਾ, ਉੱਥੇ ਵੀ ਧੱਕੇ ਥੌਲੇ ਪੈਣੇ ਨੇ। ਇਸ ਕਰਕੇ ਹੁਣ ਤੈਨੂੰ ਸਮਾਂ ਮਿਲਿਆ ਭਾਈ, ਮਨੁੱਖਾ ਜਨਮ ਮਿਲਿਆ ਹੈ, ਮਨੁੱਖਾ ਜਨਮ ਪਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰ, ਗੁਰੂ ਵਾਲਾ ਬਣ। ਗੁਰੂ ਵਾਲਾ ਬਣ ਕੇ ਗੁਰੂ ਦੇ ਗਿਆਨ ਨੂੰ ਹਿਰਦੇ 'ਚ ਵਸਾ ਕੇ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ।
ਤਾਂ ਹੀ ਸਤਿਗੁਰ ਪਾਤਸ਼ਾਹ ਕਹਿੰਦੇ ਤੇਰਾ ਇਸ ਸੰਸਾਰ ਦੇ ਉੱਪਰ ਆਇਆ ਸਫਲਾ ਹੋਵੇਗਾ। ਸੋ ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ ਗੁਰੂ ਸਾਹਿਬ ਜੀ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਇਹੀ ਸਾਡਾ ਮਨੁੱਖਾ ਜਨਮ ਸਫਲਾ ਕਰਨ ਦਾ ਸਭ ਤੋਂ ਉੱਤਮ ਸਾਧਨ ਹੈ। ਮਨੁੱਖਾ ਜਨਮ ਬੜੀ ਦੇਰ ਬਾਅਦ ਮਿਲਿਆ, ਪਾਤਸ਼ਾਹ ਕਹਿੰਦੇ ਐਵੇਂ ਨਹੀਂ ਮਿਲ ਗਿਆ ਤੈਨੂੰ ਕਿਤੇ। ਲੱਖ 84 ਭਰਮ ਤੇ ਪਰਮ ਤੇ ਦੁਰਲੱਭ ਜਨਮ ਅਬ ਪਾਇਆ। ਪਾਤਸ਼ਾਹ ਕਹਿੰਦੇ 84 ਭੋਗ ਕੇ ਆਇਆ, ਹੁਣ ਤੈਨੂੰ ਸਮਾਂ ਮਿਲਿਆ, ਭਾਈ ਗੁਰੂ ਵਾਲਾ ਬਣ ਜਾ। ਗੁਰੂ ਵਾਲਾ ਬਣ ਕੇ ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲੈ, ਤੇਰਾ ਮਨੁੱਖਾ ਜਨਮ ਸਫਲਾ ਹੋ ਜਾਏਗਾ। ਇਸ ਕਰਕੇ ਆਓ।